ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਨ ਲੱਗੇ ਆ ਜਿਹੜੀ ਪੰਜਾਬ ਸਰਕਾਰ, ਜਿਹੜੀ ਪੰਜਾਬ ਦੇ ਲਈ ਇੱਕ ਬੜੀ ਹੀ ਆਪਾਂ ਕਹਿ ਸਕਦੇ ਹਾਂ ਮੰਦਭਾਗੀ ਅੱਜ ਖਬਰ ਪੀਜੀਆਈ ਚੰਡੀਗੜ੍ਹ ਤੋਂ ਆਈ ਹੈ, ਜਿੱਥੇ ਕਿ ਪੀਜੀਆਈ ਚੰਡੀਗੜ੍ਹ ਨੇ ਆਯੁਸ਼ਮਾਨ ਜਿਹੜੇ ਆਪਣੇ ਕਾਰਡ ਹੈ ਉਹ ਚਲਾਣੇ ਬੰਦ ਕਰ ਦਿੱਤੇ ਹੈ। ਇਹ ਇਸ ਤੋਂ ਪਹਿਲਾਂ ਸੈਕਟਰ 16 ਤੇ ਸੈਕਟਰ 32 ਚੰਡੀਗੜ੍ਹ 'ਚ ਵੀ ਆਯੁਸ਼ਮਾਨ ਕਾਰਡ ਜਿਹੜੇ ਨਹੀਂ ਚੱਲਦੇ। ਇਹਦਾ ਇੱਕੋ ਕਾਰਨ ਹੈ ਕਿ ਜਿਹੜੇ ਪੰਜਾਬ ਸਰਕਾਰ ਆ ਉਹਨਾਂ ਨੂੰ ਪੇਮੈਂਟ ਨਹੀਂ ਕਰਦੀ। ਜਿੱਥੇ ਤੱਕ ਸਾਨੂੰ ਜਾਣਕਾਰੀ ਮਿਲੀ ਆ ਕਿ ਜਿਹੜੇ ਪੀਜੀਆਈ 'ਚ ਹਰ ਮਹੀਨੇ 1200 ਤੋਂ 1400, 1200 ਤੋਂ 1400 ਜਿਹੜੇ ਮਰੀਜ਼ ਆ ਹਰ ਮਹੀਨੇ ਚੈੱਕ ਕਰਵਾਉਂਦੇ ਆ ਤੇ ਇਸ ਤੋਂ ਪਹਿਲਾਂ ਸੈਕਟਰ 16 ਹਸਪਤਾਲ ਦੀ 2.5 ਕਰੋੜ ਰੁਪਇਆ ਪੇਮੈਂਟ ਜਿਹੜੀ ਪੈਂਡਿੰਗ ਪਈ ਆ, ਜਿਸ ਕਾਰਨ ਸੈਕਟਰ 16 ਨੇ ਆਯੁਸ਼ਮਾਨ ਕਾਰਡ ਚਲਾਣੇ ਬੰਦ ਕਰ ਦਿੱਤੇ ਸੀ। ਉਸ ਤੋਂ ਪਹਿਲਾਂ ਸੈਕਟਰ 32 ਹਸਪਤਾਲ ਆ, ਉਹਨਾਂ ਨੇ ਵੀ ਜਿਹੜੇ ਪੰਜਾਬ ਦੇ ਆਯੁਸ਼ਮਾਨ ਕਾਰਡ ਆ ਉਹ ਚਲਾਣੇ ਬੰਦ ਕਰ ਦਿੱਤੇ ਆ। ਇੱਥੇ ਇਹ ਵੀ ਦੱਸਣਾ ਯੋਗ ਹੈ ਕਿ ਸਿਰਫ ਆਪਣੇ ਪੰਜਾਬ ਦੇ ਹੀ ਬੰਦ ਹੋਏ ਆ, ਬਾਕੀ ਜਿਹੜੇ ਨੇੜੇ ਦੇ ਰਾਜ ਹੈ ਸਾਡੇ, ਹਰਿਆਣਾ ਹੋ ਗਿਆ, ਹਿਮਾਚਲ ਹੋ ਗਿਆ, ਈਵਨ ਕਿ ਦੂਰ ਦੇ ਜਿਹੜੇ ਰਾਜ ਹੈ ਰਾਜਸਥਾਨ, ਪੂਰੇ ਆਪਾਂ ਕਹਿ ਸਕਦੇ ਆਲ ਓਵਰ ਇੰਡੀਆ ਦੇ ਜਿਹੜੇ ਕਾਰਡ ਹੈ, ਜਿਹੜੇ ਆਯੁਸ਼ਮਾਨ ਕਾਰਡ ਹੈ ਜਿਹੜੇ ਭਾਰਤ ਸਰਕਾਰ ਦੁਆਰਾ ਬਣਾਏ ਗਏ, ਜਿਹਨੇ ਅੱਧੀ ਪੇਮੈਂਟ ਜਿਹੜੀ ਭਾਰਤ ਸਰਕਾਰ ਦਿੰਦੀ ਆ ਤੇ ਅੱਧੀ ਪੇਮੈਂਟ ਜਿਹੜੀ ਹੈ ਆਪਣੀ ਰਾਜ ਸਰਕਾਰ ਨੂੰ ਦੇਣੀ ਹੁੰਦੀ ਆ। ਬਾਕੀ ਸਰਕਾਰਾਂ ਆਪਣੀਆਂ ਪੇਮੈਂਟ ਦੇ ਰਹੀਆਂ, ਪਰ ਪੰਜਾਬ ਸਰਕਾਰ ਆਪਣੀ ਪੇਮੈਂਟ ਜਿਹੜੀ ਮਰੀਜ਼ਾਂ ਦੀ ਨਹੀਂ ਦੇ ਰਹੀ, ਜਿਸ ਕਾਰਨ ਪੀਜੀਆਈ ਨੇ ਵੀ ਆਪਣੇ ਕਾਰਡ ਚਲਾਣੇ ਬੰਦ ਕਰ ਦਿੱਤੇ ਆ 31 ਮਈ ਤੋਂ। 31 ਮਈ ਤੋਂ ਸਾਡੇ ਜਿਹੜਾ 31 ਮਈ ਤੱਕ ਬਕਾਇਆ ਜਿਹੜਾ ਹੈਗਾ ਉਹ 16.5 ਕਰੋੜ ਰੁਪਈਆ ਬਕਾਇਆ ਸੀ, ਜਿਹੜਾ ਪੰਜਾਬ ਸਰਕਾਰ ਨੇ ਨਹੀਂ ਦਿੱਤਾ, ਜਿਹੜੇ ਕਿ 1 ਅਗਸਤ ਤੋਂ ਪੀਜੀਆਈ ਨੇ ਬੰਦ ਕਰ ਦਿੱਤੇ ਆ। ਜਿੱਥੇ ਮਾਨ ਸਰਕਾਰ ਆਪਣੀ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਉਹ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਦਿੱਲੀ ਮਾਡਲ ਲਾਗੂ ਕਰਿਆ ਜਾਵੇਗਾ, ਸਿਹਤ ਸਹੂਲਤਾਂ ਨੂੰ ਜਿਹੜੀ ਪੰਜਾਬ ਵਾਲਿਆਂ ਨੂੰ ਸਿਹਤ ਸਹੂਲਤਾਂ ਵਧੀਆ ਦਿੱਤੀਆਂ ਜਾਣਗੀਆਂ ਤੇ ਮੁਹੱਲਾ ਕਲੀਨਿਕ ਖੋਲ੍ਹੇ ਜਾਣਗੇ। ਮੁਹੱਲਾ ਕਲੀਨਿਕ ਦਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਕਿਆ ਪੰਜਾਬ ਸਰਕਾਰ ਕਰ ਰਹੀ ਹੈ। ਜਿਹੜੇ ਸੁਵਿਧਾ ਸੈਂਟਰ ਸੀਗੇ ਉਹਨਾਂ ਤੇ ਲੀਪਾ ਪੋਤੀ ਕਰਕੇ ਉਹਨਾਂ ਨੂੰ ਜਿਹੜੇ ਆਪਣੇ ਮੁਹੱਲਾ ਕਲੀਨਿਕ ਬਣਾ ਰਿਹਾ ਜਾ ਰਿਹਾ। ਤੇ ਇੱਕ ਆਰਟੀਆਈ ਰਾਹੀਂ ਇਹ ਵੀ ਪਤਾ ਲੱਗਾ ਕਿ ਉਹਨਾਂ ਜਿਹੜੇ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਆ ਉਹਨਾਂ ਤੇ ਸਿਰਫ ਲੀਪਾ ਪੋਤੀ ਦਾ ਹੀ 12 ਤੋਂ 16 ਲੱਖ ਰੁਪਇਆ ਜਿਹੜਾ ਪਾਇਆ ਜਾ ਰਿਹਾ। ਇਹ ਵੀ ਬਹੁਤ ਬੜਾ ਘੁਟਾਲਾ ਹੈ ਜਿਹੜੇ ਆਉਣ ਵਾਲੇ ਦਿਨਾਂ 'ਚ ਸ਼ਾਇਦ ਓਪੋਜੀਸ਼ਨ ਪਾਰਟੀਆਂ ਸਾਹਮਣੇ ਲਿਆਉਂਗੀਆਂ। ਤੇ ਕੈਂਸਰ ਦੇ ਮਰੀਜ਼ ਆ ਜਿਹੜੇ, ਉਹਨਾਂ ਨੂੰ ਬਹੁਤ ਵੱਡੀ ਇੱਕ ਘਾਟ ਪਈ ਹੈ ਇਹ ਜਿਹੜੇ ਆਯੁਸ਼ਮਾਨ ਕਾਰਡ ਆ ਬੰਦ ਹੋਣ ਨਾਲ, ਕਿਉਂਕਿ ਪੀਜੀਆਈ ਇੱਕ ਅਜਿਹਾ ਕੇਂਦਰ ਜਿੱਥੇ ਕੈਂਸਰ ਦੇ ਮਰੀਜ਼ਾਂ ਦਾ ਇਲਾਜ ਹੁੰਦਾ ਤੇ ਅੱਜ ਕੱਲ੍ਹ ਕੈਂਸਰ ਕੋਈ ਅਮੀਰਾਂ ਦੀ ਬਿਮਾਰੀ ਨਹੀਂ ਰਹਿ ਗਈ। ਹਰੇਕ ਅਮੀਰ ਗਰੀਬ ਹਰੇਕ ਬੰਦੇ ਨੂੰ ਅੱਜ ਕੱਲ੍ਹ ਆਪਣੇ ਇਲਾਕਾ ਹੀ ਦੇਖ ਲਓ, ਗੰਦਾ ਪਾਣੀ ਹੋਣ ਕਰਕੇ ਬਹੁਤ ਹਰੇਕ ਪਿੰਡ ਹਰੇਕ ਮੁਹੱਲੇ 'ਚ ਕੈਂਸਰ ਦੇ ਮਰੀਜ਼ ਮਿਲ ਜਾਂਦੇ। ਤੇ ਪੀਜੀਆਈ ਇੱਕ ਬਹੁਤ ਵੱਡਾ ਵਧੀਆ ਕੇਂਦਰ ਇੱਥੇ ਜਿੱਥੇ ਕਿ ਕੈਂਸਰ ਦਾ ਇਲਾਜ ਹੁੰਦਾ ਹੈ। ਪਰ ਆਯੁਸ਼ਮਾਨ ਕਾਰਡ ਦੇ ਬੰਦ ਹੋਣ ਨਾਲ ਇਹ ਜਿਹੜੇ ਮਰੀਜ਼ ਆ, ਇਹਨਾਂ ਨੂੰ ਬਹੁਤ ਬੜਾ ਘਾਟਾ ਪਵੇਗਾ ਤੇ ਪੰਜਾਬ ਸਰਕਾਰ ਵਾਸਤੇ ਇਹ ਦੇਖਣ ਦੀ ਗੱਲ ਹੈ ਕਿ ਇਸ ਜਿਹੜਾ ਪੇਮੈਂਟ ਜਲਦੀ ਤੋਂ ਜਲਦੀ ਕੀਤੀ ਹੈ। ਜਿਹੜੇ ਇਸ਼ਤਿਹਾਰਾਂ ਤੇ ਕਰੋੜਾਂ ਰੁਪਏ ਪੇਮੈਂਟ ਕਰ ਰਹੀ ਹੈ ਸਰਕਾਰ, ਆਪਣੇ ਬੋਰਡ ਲਗਾ ਰਹੀ ਹੈ, ਹੋਰਡਿੰਗ ਲਗਾ ਰਹੀ ਹੈ ਤੇ ਹਰ ਰੋਜ਼ ਅਖਬਾਰਾਂ 'ਚ ਕਰੋੜਾਂ ਕਰੋੜਾਂ ਰੁਪਈਆ ਜਿਹੜਾ ਬਰਬਾਦ ਕਰਿਆ ਜਾ ਰਿਹਾ, ਉਸ ਨੂੰ ਇਹਨਾਂ ਪੈਸਿਆਂ ਨੂੰ ਜੇ ਪੀਜੀਆਈ ਤੇ ਜਿਹੜੇ 32 ਸੈਕਟਰ ਹਸਪਤਾਲ ਆ, ਇਹਨਾਂ ਦੀ ਪੇਮੈਂਟ ਕਰ ਦਿੱਤੀ ਜਾਵੇ ਤਾਂ ਜਿਹੜੇ ਇਹ ਜਿਹੜੇ ਕਾਰਡ ਹੈ, ਇਹ ਦੁਬਾਰਾ ਸ਼ੁਰੂ ਹੋ ਜਾਣਗੇ ਤਾਂ ਕਿ ਪੰਜਾਬ ਦੇ ਜਿਹੜੇ ਲੋਕ ਆ, ਉਹਨਾਂ ਨੂੰ ਸਿਹਤ ਸਹੂਲਤਾਂ ਮਿਲ ਸਕਣ। Thank you.